PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਬਲਾਕ ਔੜ ਦੇ ਪਿੰਡ ਮਹਿਮੂਦਪੁਰ ਵਿਖੇ ਪੁੱਜੇ ਹਾਂ, ਜਿੱਥੇ ਨਵੀਂ ਸਾਡੀ ਜਿਹੜੀ ਗ੍ਰਾਮ ਪੰਚਾਇਤ ਹੋਂਦ ਵਿੱਚ ਆਈ ਹੋਈ ਹੈ। ਸੋ ਉਹਨਾਂ ਨੇ ਮੈਨੂੰ ਟੈਲੀਫੋਨ ਕਰਕੇ ਉਚੇਚੇ ਤੌਰ ਤੇ ਮੰਗਵਾਇਆ ਹੈ, ਬੁਲਾਇਆ ਹੈ ਕਿ ਇੱਥੇ ਜਿਹੜਾ ਉਹ ਕੰਮ ਦੀ ਸਟਾਰਟਿੰਗ ਕਰਨ ਲੱਗੇ ਆ, ਕਿ ਅਸੀਂ ਪੁੱਛਾਂਗੇ ਸਰਪੰਚ ਸਾਹਿਬਾਂ ਨੂੰ ਕਿ ਉਹ ਸਾਡੇ ਨਾਲ ਕੁਲਵੰਤ ਕੌਰ, ਪ੍ਰਿੰਸੀਪਲ ਸਾਹਿਬ ਸਾਬਕਾ ਜਿਹੜੇ ਹੈਗੇ ਆ, ਉਹ ਸਾਡੇ ਨਾਲ ਇਸ ਵਾਰ ਮੌਜੂਦ ਹੈ, ਨਾਲ ਹੀ ਉਹਨਾਂ ਦੀ ਸਾਰੀ ਟੀਮ ਹੈ ਪੰਚਾਂ ਦੀ। ਸੋ ਉਹਨਾਂ ਨੇ ਦੱਸਿਆ ਕਿ ਮੈਂ ਇੱਥੋਂ ਪਿੰਡ ਵਾਸੀਆਂ ਤੋਂ ਵੀ ਪਤਾ ਕੀਤਾ ਹੈ ਕਿ ਇੱਥੇ ਜਿਹੜੀ ਆ, ਇਹ ਜਿੱਥੇ ਮੈਂ ਖੜਾ ਹੈਗਾ, ਇੱਥੇ ਸੋਲਿਡ ਵੇਸਟ, ਜਾਣੀ ਜਿਹਨੂੰ ਪੰਜਾਬੀ 'ਚ ਆਪਾਂ ਢੇਰ ਸੁੱਟਣ ਵਾਲੀ ਜਗ੍ਹਾ ਕਹਿ ਦਈਏ, ਤੇ ਉਹ ਇਹਨਾਂ ਨੇ ਬਣਾਇਆ ਹੋਇਆ ਪਰ ਚਾਲੂ ਨਹੀਂ ਹੋਇਆ। ਉਹਦੀ ਸਮੱਸਿਆ ਇਹ ਆ ਰਹੀ ਹੈ ਕਿ ਲੋਕ ਚਾਲੂ ਨਾ ਹੋਣ ਕਰਕੇ ਲੋਕ ਆਲੇ ਦੁਆਲੇ ਢੇਰ ਸੁੱਟੀ ਜਾਂਦੇ ਆ ਤੇ ਇੱਕ ਪਿੰਡ ਵਿੱਚ ਗੰਦਗੀ ਦਾ ਮਾਹੌਲ ਜਿਹੜਾ ਪੈਦਾ ਹੁੰਦਾ ਹੈ। ਤੇ ਉਹ ਜਦੋਂ ਇੱਥੇ ਢੇਰ ਆ ਜਾਣਗੇ ਤੇ ਇੱਥੇ ਹੋਰ ਵੀ ਇੱਕ ਸਮੱਸਿਆ ਹੈਗੀ ਆ ਕਿ ਇੱਥੇ ਨਾਲ ਹੀ ਇੱਕ ਹੱਡਾ ਰੋੜੀ ਨੂੰ ਜਗ੍ਹਾ ਦਿੱਤੀ ਹੋਈ ਹੈ ਤੇ ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਜਿੱਦਾਂ ਮੁਹੱਲਾ ਵਾਸੀਆਂ ਨੇ ਦੱਸਿਆ, ਜਿਹੜੀ ਇੱਥੇ ਨਾਲ ਹੀ ਕਲੋਨੀ ਪੈਂਦੀ ਹੈ, ਉਹਨੇ ਦੱਸਿਆ ਕਿ ਇਹ ਜਦੋਂ ਬਾਰਿਸ਼ ਹੋ ਜਾਂਦੀ ਹੈ ਜਾਂ ਇੱਧਰਲੀ ਹਵਾ ਚੱਲਦੀ ਹੈ ਉਧਰ ਵੱਲ ਨੂੰ, ਕਲੋਨੀ ਵੱਲ ਨੂੰ, ਤਾਂ ਉਹਨਾਂ ਨੂੰ ਬੜੀ ਵੱਡੀ ਸਮੱਸਿਆ ਆਉਂਦੀ ਹੈ, ਬਦਬੂ ਜਾਂਦੀ ਆ, ਬਹੁਤ ਜ਼ਿਆਦਾ ਉਹਨਾਂ ਨੂੰ ਪਰੇਸ਼ਾਨੀ ਆਉਂਦੀ ਹੈ। ਕਿਉਂਕਿ ਆਮ ਤੌਰ ਤੇ ਸਰਕਾਰਾਂ ਇਸ ਚੀਜ਼ ਨੂੰ ਵੀ ਕਹਿੰਦੀਆਂ ਹੈ ਕਿ ਸਭ ਤੋਂ ਪਹਿਲਾਂ ਜਿਹੜੀ ਹੈ ਸਿਹਤ ਜ਼ਰੂਰੀ ਹੈ ਲੋਕਾਂ ਦੀ ਤੇ ਉਸ ਤੋਂ ਬਾਅਦ ਸਿੱਖਿਆ ਜ਼ਰੂਰੀ ਹੈ, ਪਰੰਤੂ ਉਹ ਤੇ ਕਿੰਨਾ ਕੁ ਕੰਮ ਕੀਤਾ ਜਾ ਰਿਹਾ ਉਹ ਸਾਰਾ ਮੈਨੂੰ ਦੱਸਣ ਦੀ ਲੋੜ ਨਹੀਂ, ਤੁਹਾਡੇ ਸਾਹਮਣੇ ਹੀ ਹੈ। ਪਰੰਤੂ ਮੈਂ ਇਸ ਗੱਲ ਤੋਂ ਖੁਸ਼ੀ ਮਹਿਸੂਸ ਕਰਦਾ ਕਿ ਇਸ ਪੰਚਾਇਤ ਨੇ ਸਭ ਤੋਂ ਪਹਿਲਾਂ ਇਸ ਚੀਜ਼ ਨੂੰ ਜਿਹੜੀ ਹੈ ਉਹ ਪਹਿਲ ਦਿੱਤੀ ਹੈ ਕਿ ਇਹ ਅਸੀਂ ਪਹਿਲਾਂ ਇਹ ਪਿੰਡ ਦੀ ਸਾਫ਼ ਸਫਾਈ ਔਰ ਫਿਰ ਅਸੀਂ ਲੋਕ, ਤਾਂ ਕਿ ਲੋਕਾਂ ਦੀ ਸਿਹਤ ਜਿਹੜੀ ਠੀਕ ਰਹੇ ਤੇ ਨਾਲ ਦੀ ਨਾਲ ਅਸੀਂ ਸਿੱਖਿਆ ਦਾ ਵੀ, ਜਦ ਸਰਪੰਚ ਸਾਹਿਬ ਕਹਿੰਦੇ ਕਿ ਅਸੀਂ ਪੂਰਾ ਵਧੀਆ ਫਿੱਟ ਕਰਨੀ ਹੈ ਕਹਾਣੀ ਸਾਰੀ, ਤੇ ਨਾਲ ਦੀ ਨਾਲ ਜਿਹੜੇ ਕਹਿੰਦੇ ਕਿ ਅਸੀਂ ਗਲੀਆਂ ਚੌੜੀਆਂ, ਹੋਰ ਕਈ ਗੱਲਾਂ ਬਾਤਾਂ ਹੈਗੀਆਂ ਜਿਹੜੀਆਂ ਇਹਨਾਂ ਨੇ ਮੈਨੂੰ ਪਹਿਲਾਂ ਦੱਸੀਆਂ ਹੈਗੀਆਂ। ਸੋ ਅਸੀਂ ਇਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ। ਜਦ ਤੱਕ ਸਾਡਾ ਚੈਨਲ ਜਿਹੜਾ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਜੇਕਰ ਤੁਸੀਂ ਫੇਸਬੁੱਕ ਤੇ ਹੋ ਤਾਂ ਇਹਨੂੰ ਫੋਲੋ ਜ਼ਰੂਰ ਕਰੋ, ਤਾਂ ਜੋ ਅਸੀਂ ਸਾਰੇ ਪਿੰਡਾਂ ਦੀਆਂ ਇਦਾਂ ਦੀਆਂ ਸਮੱਸਿਆਵਾਂ, ਇਦਾਂ ਦੀਆਂ ਤਰੱਕੀ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੀਏ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਰਿਆਂ ਨੂੰ ਜਿਹੜੇ ਆ ਹੱਥ ਜੋੜ ਕੇ ਸਤਿ ਸ੍ਰੀ ਅਕਾਲ। ਮੇਰਾ ਨਾਮ ਕੁਲਵੰਤ ਕੌਰ ਹੈ। ਮਹਿਮੂਦਪੁਰ ਪਿੰਡ ਤੋਂ ਮੈਨੂੰ ਸਰਪੰਚ ਚੁਣਿਆ ਗਿਆ ਹੈ ਔਰ ਮੈਨੂੰ ਬਹੁਮਤ ਦੇ ਨਾਲ ਜਿਹੜੇ ਆ ਸਾਰੇ ਪੰਚ ਵੀ ਪਿੰਡ ਵਾਸੀਆਂ ਨੇ ਦਿੱਤੇ ਆ। ਔਰ ਸਾਡਾ ਇਹ ਮੋਹਰਲੇ ਸਮੇਂ ਦੇ ਵਿੱਚ ਇਹ ਖਾਹਿਸ਼ ਆ ਕਿ ਇਸ ਪਿੰਡ ਨੂੰ ਅਸੀਂ ਸੁਨਹਿਰੀ ਭਵਿੱਖ ਦੇ ਵਿੱਚ ਲੈ ਕੇ ਜਾਈਏ। ਬਹੁਤ ਸਾਰੇ ਅਸੀਂ ਕੰਮ ਜਿਹੜੇ ਇੱਥੇ ਵਿਕਾਸ ਦੇ ਕਰਨਾ ਚਾਹੁੰਦੇ ਹਾਂ, ਗੌਰਮੈਂਟ ਤੋਂ ਵੀ ਸਹਾਇਤਾ ਲੈਣੀ ਚਾਹੁੰਦੇ ਹਾਂ ਔਰ NRI ਭਰਾਵਾਂ ਦਾ ਵੀ ਸਾਨੂੰ ਬਹੁਤ ਸਾਥ ਆ, ਉਹ ਵੀ ਸਾਡੇ ਕੰਮਾਂ ਦੇ ਵਿੱਚ, ਵਿਕਾਸ ਵਿੱਚ ਬਹੁਤ ਹਿੱਸਾ ਪਾਉਣਗੇ। ਅਸੀਂ ਅੱਜ ਸਭ ਤੋਂ ਪਹਿਲਾਂ ਹੱਡਾ ਰੋੜੀ ਦਾ ਜੋ ਕੰਮ ਆ ਔਰ ਇੱਥੇ ਸ਼ਮਸ਼ਾਨ ਘਾਟ ਵੀ ਆ, ਇਸ ਦੇ ਵਿੱਚ ਬਹੁਤ ਗੰਦ ਹੋਣ ਕਰਕੇ ਬਹੁਤ ਕੁਛ ਇੱਥੇ ਕਰਨ ਵਾਲਾ ਸੋਲਿਡ ਵੇਸਟ ਵੀ ਸਾਡਾ ਜਿਹੜਾ ਆ ਇੱਥੇ ਹੀ ਆ, ਔਰ ਉਹਦੇ ਵਿੱਚ ਸੋਲਿਡ ਵੇਸਟ ਸਿੱਟਣ ਨੂੰ ਅਸੀਂ ਜਿਹੜਾ ਆ ਕਾਮਯਾਬ ਨਹੀਂ ਹੋ ਸਕੇ, ਕਿਉਂਕਿ ਇੱਥੇ ਲੰਘਣ ਨੂੰ ਰਸਤਾ ਨਹੀਂ ਹੈਗਾ। ਹੱਡਾ ਰੋੜੀ ਦੇ ਵਿੱਚ ਜੋ ਵੀ ਪਸ਼ੂ ਬਾਹਰਲੇ ਪਿੰਡਾਂ ਤੋਂ ਵੀ ਆਉਂਦੇ ਆ, ਅਸੀਂ ਇਹ ਚਾਹੁੰਦੇ ਹਾਂ ਘੱਟੋ ਘੱਟ ਪਿੰਡ ਦੇ ਪਸ਼ੂ ਤਾਂ ਅਸੀਂ ਇੱਥੇ ਦੇਵਾਂਗੇ ਉਹਨਾਂ ਨੂੰ, ਪਰ ਇਹਨਾਂ ਨੂੰ ਅਸੀਂ ਸੈਪਰੇਟ ਇੱਕ ਜਿਹੜਾ ਗੇਟ ਲਾ ਕੇ ਸਹੀ ਢੰਗ ਦੇ ਨਾਲ, ਪ੍ਰੋਪਰ ਢੰਗ ਦੇ ਨਾਲ ਹੱਡਾ ਰੋੜੀ ਦਾ ਕੰਮ, ਤਾਂ ਕਿ ਜਿਹੜੇ ਨੇੜੇ ਵੱਸਦੇ ਆ, ਸਾਡੇ ਕਲੋਨੀ ਜਿਹੜੀ ਆ ਅੱਧੇ ਕਿਲੋਮੀਟਰ ਤੋਂ ਵੀ ਘੱਟ ਦੂਰੀ ਤੇ ਆ, ਉਹਨਾਂ ਨੂੰ ਕੁੱਤਿਆਂ ਦੀ ਬਹੁਤ ਸਮੱਸਿਆ ਆਉਂਦੀ ਆ ਔਰ ਸਮੈਲ ਬਹੁਤ ਆਉਂਦੀ ਆ, ਕਿਉਂਕਿ ਬਾਹਰਲੇ ਪਿੰਡਾਂ ਤੋਂ ਵੀ ਸਾਡੇ ਇੱਥੇ ਪਸ਼ੂ ਨਿਕਲਦੇ ਆ। ਅਸੀਂ ਆਪਣੇ ਹੀ ਪਿੰਡ ਨੂੰ ਪਹਿਲ ਦੇਣਾ ਚਾਹੁੰਦੇ ਆ। ਇਸ ਕਰਕੇ ਸੋਲਿਡ ਉਹਦਾ ਸੈਪਰੇਟ ਕਰਨਾ, ਸੋਲਿਡ ਵੇਸਟ ਵੀ ਅਸੀਂ ਇਸ ਕਰਕੇ ਨਹੀਂ ਸਿੱਟ ਸਕਦੇ ਕਿਉਂਕਿ ਇੱਥੇ ਪੈਰ ਰੱਖਣ ਨੂੰ ਥਾਂ ਨਹੀਂ, ਇੰਨਾ ਇੱਥੇ ਗੰਦ ਆ, ਕੋਈ ਬੰਦਾ ਇੱਥੇ ਆ ਕੇ ਰਾਜੀ ਨਹੀਂ। ਉਹ ਸੋਲਿਡ ਵੇਸਟ ਦੇ ਲਈ ਸਾਡੇ ਕਲੋਨੀ ਦੇ ਵਿੱਚ ਹੀ ਨਾਲ ਲੱਗਦੇ ਖੇਤ, ਜੋ ਕਿ ਨਿੱਜੀ ਖੇਤ ਆ, ਉੱਥੇ ਹੀ ਸਾਰਾ ਸੋਲਿਡ ਵੇਸਟ ਸਾਡੇ ਢੇਰ ਜਾਂਦੇ ਆ, ਉੱਥੇ ਹੀ ਪਾਣੀ ਪੈਂਦਾ। ਅਸੀਂ ਉਹਦੀ ਵੀ ਸਾਫ਼ ਸਫਾਈ ਕਰਕੇ, ਮੱਛਰ ਮੱਖੀਆਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਫੈਲਦੀਆਂ ਆ, ਲੋਕਾਂ ਨੂੰ, ਕਲੋਨੀ ਨੂੰ ਐਜ਼ ਏ ਬਹੁਤ ਵਧੀਆ ਜਿਹੜਾ ਉਹਦਾ ਆਲਾ ਦੁਆਲਾ ਸਾਫ਼ ਸੁਥਰਾ, ਫੁੱਲ ਬੂਟੇ ਲਾ ਕੇ ਔਰ ਅਸੀਂ ਪਾਰਕ ਬਣਾ ਕੇ ਉਹਨਾਂ ਨੂੰ ਦੇਵਾਂਗੇ। ਸੋ ਸਾਡੇ ਜਿਹੜੇ ਟੀਚੇ ਆ ਇੱਕ ਸੁੰਦਰ ਕਲੋਨੀ ਬਣਾਉਣ ਦੇ ਆ। ਸੋ ਅਸੀਂ ਜਿਹੜਾ ਆ ਉਹ ਸਾਰੇ ਨੂੰ ਪਹਿਲਾ ਕੰਮ ਜਿਹੜਾ ਸ਼ੁਰੂ ਕੀਤਾ ਇੱਥੋਂ ਹੀ ਕਰਨ ਲੱਗੇ ਆ, ਹੱਡਾ ਰੋੜੀ ਤੋਂ, ਤਾਂ ਕਿ ਸਾਫ਼ ਸਫਾਈ ਵੀ ਹੋ ਜਾਵੇ, ਸਾਡਾ ਸੋਲਿਡ ਵੇਸਟ ਵੀ ਜਿਹੜਾ ਆ ਇੱਥੇ ਪਹੁੰਚਣਾ ਸ਼ੁਰੂ ਹੋ ਜਾਵੇ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਜਿਹੜੀਆਂ ਗ੍ਰਾਂਟਾਂ ਦਿੱਤੀਆਂ ਜਾਣ ਤਾਂ ਕਿ ਅਸੀਂ ਵੱਧ ਤੋਂ ਵੱਧ ਪਿੰਡ ਦਾ ਵਿਕਾਸ ਕਰ ਸਕੀਏ। Thank you ਬਹੁਤ ਜ਼ਿਆਦਾ ਔਰ ਧੰਨਵਾਦ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਵਰਨਦਾਸ ਹੈ ਜੀ।
ਕਿਹੜਾ ਪਿੰਡ ਜੀ?
ਪਿੰਡ ਮਹਿਮੂਦਪੁਰ।
ਤੇ ਫਿਰ ਆ ਜਿਹੜਾ ਤੁਹਾਡੇ ਇਹ ਤੁਸੀਂ ਐਸੇ ਕਲੋਨੀ 'ਚ ਰਹਿੰਦੇ ਹੋ?
ਬਿਲਕੁਲ, ਇਸੇ ਮੁਹੱਲੇ 'ਚ।
ਛੱਪੜ ਦੇ ਨਜ਼ਦੀਕ। ਮੈਨੂੰ ਪਤਾ ਲੱਗਦਾ ਕਿ ਇੱਥੇ ਤੁਹਾਡੇ ਲਾਗੇ ਇੱਕ ਹੱਡਾ ਰੋੜੀ ਹੈ।
ਹਾਂਜੀ ਹਾਂਜੀ।
ਆਹ ਛੱਪੜ ਦਾ ਤਾਂ ਮਾਮਲਾ ਹੈ ਹੀ ਕੁਝ ਖਤਰਨਾਕ ਹੈ, ਜਿਹੜਾ ਅਸੀਂ ਸਰਪੰਚ ਸਾਹਿਬ ਨਾਲ ਗੱਲ ਵੀ ਕੀਤੀ ਹੈ।
ਠੀਕ ਹੈ ਜੀ।
ਕਿ ਉਹ ਜਲਦੀ ਇਸ ਗੱਲ ਦਾ ਪ੍ਰਬੰਧ ਕਰ ਰਹੇ ਆ।
ਹਾਂਜੀ ਹਾਂਜੀ।
ਸੋ ਇਹ ਜਿਹੜੀ ਹੱਡਾ ਰੋੜੀ ਆ, ਉਹਦੇ ਬਾਰੇ ਕਿੱਦਾਂ ਆ ਵੀ ਉਹ ਤੁਹਾਨੂੰ ਕੋਈ ਜਿੱਦਾਂ ਉੱਥੇ ਕੋਈ ਬਾਰਿਸ਼ ਹੋ ਜਾਂਦੀ ਜਾਂ ਇੱਧਰ ਹੋ ਜਾਂਦਾ ਕੋਈ?
ਉਹਦੇ ਜਿਸਲੇ ਹਵਾ ਇੱਧਰੋਂ ਚੱਲਦੀ ਆ ਪਹਾੜੀ ਆ, ਤਾਂ ਇੱਧਰ ਬਦਬੂ ਬਹੁਤ ਆਉਂਦੀ ਹੈ।
ਪਰੇਸ਼ਾਨੀ ਹੈਗੀ?
ਬਹੁਤ ਜ਼ਿਆਦਾ।
ਕੀ ਹੱਲ ਹੋਣਾ ਚਾਹੀਦਾ ਜੀ?
ਇਹਨੂੰ ਚੱਕਣੀ ਜਾਂ ਫਿਰ ਇਹਦਾ ਦੂਆ ਹੱਲ ਹੋ ਜਾਵੇ, ਚੱਕ ਹੋ ਜਾਵੇ, ਜਾਂ ਫਿਰ ਉਹਦੇ ਤੇ ਸਾਈਡ ਦੇ ਦੂਆ ਕੀਤਾ ਜਾਵੇ ਇੱਕ ਵਾਰ।
ਜਿੱਦਾਂ ਸਰਪੰਚ ਸਾਹਿਬਾਂ ਨੇ ਸਾਨੂੰ ਦੱਸਿਆ ਹੈ ਕਿ ਅਸੀਂ ਉਹ ਜਿਹੜੀ ਹੱਡਾ ਰੋੜੀ ਆ ਓਨਲੀ ਪਿੰਡ ਵਾਲੇ ਵਰਤਣ ਲਈ ਵਰਤਣਗੇ, ਜੇ ਇਹ ਵੀ ਮਸਲਾ ਹੱਲ ਹੋ ਜਾਂਦਾ ਵੀ ਪਿੰਡ ਵਾਲਿਆਂ ਲਈ ਸ਼ਾਇਦ ਕੁਝ ਘਟ ਵੀ ਸਕਦਾ ਮਸਲਾ।
ਹਾਂਜੀ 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 ਹਾਂਜੀ, ਬਾਹਰਲਾ ਪਸ਼ੂ ਨਹੀਂ ਆਉਣਾ ਚਾਹੀਦਾ। ਹਾਂਜੀ ਹਾਂ, ਠੀਕ ਆ, ਫੇਰ ਤਾਂ ਘਟਦਾ।
ਤੇ ਫਿਰ ਜੇਕਰ ਉਹਦੀ ਸਾਫ਼ ਸਫਾਈ ਤੁਸੀਂ ਚਾਹੁੰਦੇ ਹੋ, ਸਾਫ਼ ਸਫਾਈ ਹੋ ਜਾਵੇ, ਠੀਕ ਹੈ।
ਹੋ ਜਾਵੇ ਵਧੀਆ।
ਤੇ ਆਹ ਜਿਹੜਾ ਮਸਲਾ ਤੁਹਾਡਾ ਇਹ ਛੱਪੜ ਦਾ ਹੈ।
ਹਾਂਜੀ, ਮੇਨ ਤਾਂ ਇਹੀ ਆ ਵੀ ਇੱਕ ਤਾਂ ਬੱਚੇ ਛੋਟੇ ਛੋਟੇ ਆ, ਕੋਈ ਪਸ਼ੂ ਅੱਗੇ ਇਹਦੇ ਵਿੱਚ ਗਿਰ ਸਕਦਾ ਹੈਗਾ, ਕਾਫੀ ਡੂੰਘਾ।
ਜੀ ਜੀ ਜੀ
ਬਾਕੀ ਆ ਕਚਰਾ ਮਚਰਾ ਤੇ ਗੰਦ ਬਹੁਤ ਆ, ਮੱਛਰ ਮੱਖੀ ਪੈਦਾ, ਬਿਮਾਰੀ ਫੈਲਣ ਦਾ ਖਤਰਾ।
ਜੀ ਜੀ ਜੀ, ਠੀਕ ਹੈ।
ਹਾਂਜੀ,
ਇਹ ਮੁਹੱਲੇ ਕਿੰਨੇ ਘਰ ਨੇ ਜੀ ਇੱਥੇ?
ਘਰ ਹੈਗੇ ਇੱਥੇ 50-60 ਘਰ ਹੈਗੇ ਆ ਜੀ।
ਕਾਫੀ ਏਰੀਆ ਹੈਗਾ।
ਹਾਂਜੀ ਹਾਂਜੀ, ਹਾਂ, ਆਬਾਦੀ ਹੈਗੀ 50-60 ਘਰ ਦੀ।
ਠੀਕ ਹੈ ਜੀ, ਬੜਾ ਧੰਨਵਾਦ, thank you.
ਹਾਂਜੀ।